ਹਾਏ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ। ਮੇਰਾ ਘਰ ਹੀ ਰੁੱਲ ਗਿਆ, ਮੈਨੂੰ ਰਹਿਣਾ ਨਹੀਂ ਮਿਲਿਆ।
ਬਸ ਕਰੋ ਮਾਤਾ ਜੀ, ਬਿਠਾ ਲਓ ਮਾਤਾ ਜੀ, ਬੈਠੋ। ਤੁਸੀਂ ਮਾਤਾ ਜੀ ਆਸੀ ਆਂਸੂ ਦੇਖੋ, ਤੁਸੀਂ ਸਮਝ ਲਓ ਹਨਾ, ਇੱਕ ਨਹੀਂ ਆਂਸੂ ਦੇਖੋ, ਤੁਸੀਂ ਸਮਝ ਲਓ ਛੋਟਾ ਵੀ ਰੋ ਰਿਹਾ ਹੈ ਨਾ, ਤੇ
ਮੈਂ ਸੁੱਖ ਨਹੀਂ ਦੇਖਿਆ, ਮੈਂ ਨਹੀਂ ਸੁੱਖ ਦੇਖਿਆ ਵੀਰ ਮੇਰਾ। ਮੈਂ ਤੇ ਜਿਉਂ ਜੰਮਿਆ ਮੁੰਡਾ ਛੇ ਮਹੀਨਿਆਂ ਦਾ ਚਲ ਗਿਆ ਸੀ ਪਿਓ ਇਹਨਾਂ ਦਾ।
ਇਹ ਦੇਖ ਕੇ ਕੰਟਰੋਲ ਨਹੀਂ ਹੋ ਰਿਹਾ ਵੀਰੇ, ਬਹੁਤ ਇਮੋਸ਼ਨਲ ਹੈ ਨਾ, ਵੈਰੀ ਸੈਡ, ਵੈਰੀ ਸੈਡ।
ਤੇ ਤੇ ਸਾਨੂੰ ਬਚਣ ਦਾ ਹੈ ਹੀ ਨਹੀਂ ਵੀ ਕਿੰਨਾ ਕਿੱਦਾਂ ਸਾਨੂੰ ਬਚਾਇਆ, ਰੱਸਾ ਪਾ ਕੇ ਸਾਨੂੰ ਕੱਢਿਆ ਬੜੀ ਮੁਸ਼ਕਲ। ਮੁੰਡਿਆਂ ਨੇ ਸਾਰੇ ਨਾਲ ਲੱਗ ਗਿਆ, ਜਿੰਨੇ ਆਪਣੇ ਵੀਰ ਭਰਾ ਸੀ ਸਾਰਿਆਂ ਨੇ ਕੱਢਿਆ ਸਾਨੂੰ, ਰੱਸਾ ਪਾ ਕੇ ਤੇ ਫੇਰ ਕੱਢਿਆ, ਨਹੀਂ ਤੇ ਅਸੀਂ ਡੋਬਾ। ਪੇਂਟ ਦਾ ਕੰਮ ਕਰਦਾ ਸੀ, ਉਹ ਵੀ ਨਹੀਂ ਕੋਈ ਵੀ ਤੇ ਠੀਕ ਨਹੀਂ ਰਹਿੰਦਾ, ਤੇ ਪੇਟ 'ਚ ਦਰਦ ਹੁੰਦੀ ਸੀ ਤੇ ਅੰਮ੍ਰਿਤਸਰ ਦੋ ਤਿੰਨ ਵਾਰੀ ਗਏ ਆ ਤੇ ਦਵਾਈ ਮੇਰੀ ਵੀ ਦਵਾਈ ਚੱਲਣ ਦੀ, ਮੈਂ ਵੀ ਹਾਰਟ ਦਾ ਨੁਸਖਾ। ਹਾਏ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ। ਮੇਰਾ ਘਰ ਹੀ ਰੁੱਲ ਗਿਆ, ਮੈਨੂੰ ਰਹਿਣਾ ਨਹੀਂ ਮਿਲਿਆ।
ਬਸ ਕਰੋ ਮਾਤਾ ਜੀ, ਬਿਠਾ ਲਓ ਮਾਤਾ ਜੀ, ਬੈਠੋ। ਤੁਸੀਂ ਮਾਤਾ ਜੀ ਆਸੀ ਆਂਸੂ ਦੇਖੋ, ਤੁਸੀਂ ਸਮਝ ਲਓ ਹਨਾ, ਇੱਕ ਨਹੀਂ ਆਂਸੂ ਦੇਖੋ, ਤੁਸੀਂ ਸਮਝ ਲਓ ਛੋਟਾ ਵੀ ਰੋ ਰਿਹਾ ਹੈ ਨਾ, ਤੇ
ਮੈਂ ਸੁੱਖ ਨਹੀਂ ਦੇਖਿਆ, ਮੈਂ ਨਹੀਂ ਸੁੱਖ ਦੇਖਿਆ ਵੀਰ ਮੇਰਾ। ਮੈਂ ਤੇ ਜਿਉਂ ਜੰਮਿਆ ਮੁੰਡਾ ਛੇ ਮਹੀਨਿਆਂ ਦਾ ਚਲ ਗਿਆ ਸੀ ਪਿਓ ਇਹਨਾਂ ਦਾ।
ਇਹ ਦੇਖ ਕੇ ਕੰਟਰੋਲ ਨਹੀਂ ਹੋ ਰਿਹਾ ਵੀਰੇ, ਬਹੁਤ ਇਮੋਸ਼ਨਲ ਹੈ ਨਾ, ਵੈਰੀ ਸੈਡ, ਵੈਰੀ ਸੈਡ।
ਤੇ ਤੇ ਸਾਨੂੰ ਬਚਣ ਦਾ ਹੈ ਹੀ ਨਹੀਂ ਵੀ ਕਿੰਨਾ ਕਿੱਦਾਂ ਸਾਨੂੰ ਬਚਾਇਆ, ਰੱਸਾ ਪਾ ਕੇ ਸਾਨੂੰ ਕੱਢਿਆ ਬੜੀ ਮੁਸ਼ਕਲ। ਮੁੰਡਿਆਂ ਨੇ ਸਾਰੇ ਨਾਲ ਲੱਗ ਗਿਆ, ਜਿੰਨੇ ਆਪਣੇ ਵੀਰ ਭਰਾ ਸੀ ਸਾਰਿਆਂ ਨੇ ਕੱਢਿਆ ਸਾਨੂੰ, ਰੱਸਾ ਪਾ ਕੇ ਤੇ ਫੇਰ ਕੱਢਿਆ, ਨਹੀਂ ਤੇ ਅਸੀਂ ਡੋਬਾ। ਪੇਂਟ ਦਾ ਕੰਮ ਕਰਦਾ ਸੀ, ਉਹ ਵੀ ਨਹੀਂ ਕੋਈ ਵੀ ਤੇ ਠੀਕ ਨਹੀਂ ਰਹਿੰਦਾ, ਤੇ ਪੇਟ 'ਚ ਦਰਦ ਹੁੰਦੀ ਸੀ ਤੇ ਅੰਮ੍ਰਿਤਸਰ ਦੋ ਤਿੰਨ ਵਾਰੀ ਗਏ ਆ ਤੇ ਦਵਾਈ ਮੇਰੀ ਵੀ ਦਵਾਈ ਚੱਲਣ ਦੀ, ਮੈਂ ਵੀ ਹਾਰਟ ਦਾ ਨੁਸਖਾ। ਹਾਏ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ, ਹੁਣ ਨੀ ਮੇਰੇ ਕੋਲ ਹੁੰਦਾ ਕੱਖ ਵੀ। ਮੇਰਾ ਘਰ ਹੀ ਰੁੱਲ ਗਿਆ, ਮੈਨੂੰ ਰਹਿਣਾ ਨਹੀਂ ਮਿਲਿਆ।
ਬਸ ਕਰੋ ਮਾਤਾ ਜੀ, ਬਿਠਾ ਲਓ ਮਾਤਾ ਜੀ, ਬੈਠੋ। ਤੁਸੀਂ ਮਾਤਾ ਜੀ ਆਸੀ ਆਂਸੂ ਦੇਖੋ, ਤੁਸੀਂ ਸਮਝ ਲਓ ਹਨਾ, ਇੱਕ ਨਹੀਂ ਆਂਸੂ ਦੇਖੋ, ਤੁਸੀਂ ਸਮਝ ਲਓ ਛੋਟਾ ਵੀ ਰੋ ਰਿਹਾ ਹੈ ਨਾ, ਤੇ
ਮੈਂ ਸੁੱਖ ਨਹੀਂ ਦੇਖਿਆ, ਮੈਂ ਨਹੀਂ ਸੁੱਖ ਦੇਖਿਆ ਵੀਰ ਮੇਰਾ। ਮੈਂ ਤੇ ਜਿਉਂ ਜੰਮਿਆ ਮੁੰਡਾ ਛੇ ਮਹੀਨਿਆਂ ਦਾ ਚਲ ਗਿਆ ਸੀ ਪਿਓ ਇਹਨਾਂ ਦਾ।
ਇਹ ਦੇਖ ਕੇ ਕੰਟਰੋਲ ਨਹੀਂ ਹੋ ਰਿਹਾ ਵੀਰੇ, ਬਹੁਤ ਇਮੋਸ਼ਨਲ ਹੈ ਨਾ, Very sad, very sad.
ਤੇ ਆ ਤੇ ਸਾਨੂੰ ਬਚਣ ਦਾ ਹੈ ਹੀ ਨਹੀਂ ਵੀ ਕਿੰਨਾ ਕਿੱਦਾਂ ਸਾਨੂੰ ਬਚਾਇਆ। ਰੱਸਾ ਪਾ ਕੇ ਸਾਨੂੰ ਕੱਢਿਆ ਬੜੀ ਮੁਸ਼ਕਲ ਮੁੰਡਿਆਂ ਨੇ, ਸਾਰੇ ਨਾਲ ਲੱਗ ਗਿਆ ਜਿੰਨੇ ਆਪਣੇ ਵੀਰ ਭਰਾ ਸੀ, ਸਾਰਿਆਂ ਨੇ ਕੱਢਿਆ ਸਾਨੂੰ ਰੱਸਾ ਪਾ ਕੇ ਤੇ ਫੇਰ ਕੱਢਿਆ, ਨਹੀਂ ਤੇ ਅਸੀਂ ਡੋਬਾ। ਪੇਂਟ ਦਾ ਕੰਮ ਕਰਦਾ ਸੀ, ਉਹ ਵੀ ਨਹੀਂ ਕੋਈ ਵੀ ਤੇ ਠੀਕ ਨਹੀਂ ਰਹਿੰਦਾ ਤੇ ਪੇਟ 'ਚ ਦਰਦ ਹੁੰਦੀ ਸੀ ਤੇ ਅੰਮ੍ਰਿਤਸਰ ਦੋ ਤਿੰਨ ਵਾਰੀ ਗਏ ਆ ਤੇ ਦਵਾਈ ਮੇਰੀ ਵੀ ਦਵਾਈ ਚੱਲਣ ਦੀ, ਮੈਂ ਵੀ ਹਾਰਟ ਦਾ ਨੁਸਖਾ।